ਫਿਰੋਜ਼ਪੁਰ ਜ਼ਿਲ੍ਹੇ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਵੱਲੋਂ ਕੈਮਰੇ ਅੱਗੇ ਆ ਕੇ ਕੁਝ ਜਿਹੜੇ ਖੁਲਾਸੇ ਕੀਤੇ ਗਏ ਨੇ, ਖਾਸ ਕਰਕੇ ਅਕਾਲੀ ਦਲ ਬਾਦਲ ਦੀ ਜਿਹੜੀ ਭਰਤੀ ਹੈਗੀ ਆ ਉਸ ਨੂੰ ਲੈ ਕੇ ਸਵਾਲ ਜਿਹੜੇ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਮੇਰਾ ਵੀ ਜਿਹੜਾ ਹੈ ਭਰਤੀ ਦੇ ਵਿੱਚ ਨਾਂ ਲਿਖ ਦਿੱਤਾ ਗਿਆ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ ਜੋ ਕੁਝ ਇਹਨਾਂ ਦੇ ਵੱਲੋਂ ਕਿਹਾ ਗਿਆ?
ਕਿਸੇ ਪਿੰਡ ਵਿੱਚ ਕਿਸੇ ਜਥੇਦਾਰ ਨੂੰ ਇਹ ਪਰਚੀਆਂ ਭਰਤੀ ਦੀਆਂ ਦੇ ਕੇ ਆਏ ਔਰ ਉਹਨਾਂ ਦੀ ਮੇਰੇ ਖਿਆਲ ਔਰਤ ਨੇ ਟੋਕਰੇ 'ਚ ਰੱਖ ਕੇ ਉਹ ਪਰਚੀਆਂ ਜਿਹੜੀਆਂ ਖੂਹ ਵਿੱਚ ਸਿੱਟੀਆਂ ਨੇ ਔਰ ਉਹਨੇ ਵੀਡੀਓ ਬਣਾਈ ਆ ਵੀ ਮੈਂ ਪੰਥ ਵਿਰੋਧੀਆਂ ਦੀ ਜਿਹੜੀ ਭਰਤੀ ਅਸੀਂ ਨਹੀਂ ਕਰ ਸਕਦੇ ਨਾ। ਉਹਨਾਂ ਨੇ ਵੋਟਰ ਲਿਸਟਾਂ ਲਾਈਆਂ, ਉਹਦੇ ਅਗੇਂਸਟ ਆ ਜਿਹੜੇ ਵੀ ਉਹ ਜਿਹੜੀਆਂ ਪਰਚੀਆਂ ਕੱਟ ਦਿੱਤੀਆਂ। ਹੁਣ ਉਹ ਬੰਦਾ ਆਮ ਆਦਮੀ ਪਾਰਟੀ ਦਾ ਫਿਰੋਜ਼ਪੁਰ ਜ਼ਿਲ੍ਹੇ ਦੇ ਕਿਸੇ ਪਿੰਡ ਦਾ ਸਰਪੰਚ ਹੈ, ਉਹਨੂੰ ਸ਼ੋਅ ਕਰਿਆ ਹੋਇਆ ਵੀ ਉਹ ਅਕਾਲੀ ਦਲ ਦਾ ਮੈਂਬਰ ਹੈ। It means ਘਰੇ ਬੈਠ ਕੇ ਬੋਗਸ ਭਰਤੀ ਹੋਈ ਆ, ਸਿਰਫ ਵੋਟਰ ਲਿਸਟਾਂ 'ਚੋਂ ਨਾਂ ਕੱਢ ਕੱਢ ਕੇ ਜਿਹਦੇ ਨਾਂ ਤੇ ਸਰਦਾਰ ਜਾਂ ਕੁਝ ਲੱਗਿਆ ਹੋਇਆ। ਉਹਨਾਂ ਨੂੰ ਇਹ ਵੀ ਨਹੀਂ ਦੇਖਿਆ, ਕਿਉਂਕਿ ਜਦੋਂ ਗਲਤੀ ਕਰਦਾ ਬੰਦਾ ਫਿਰ ਗਲਤੀ ਤੇ ਗਲਤੀ ਕਰਦਾ ਨਾ। ਕਿਸੇ ਲੋਕਲ ਨੂੰ ਹੀ ਪੁੱਛ ਲੈਂਦੇ ਵੀ ਯਾਰ ਵੀ ਇਹ ਬੰਦਾ ਆਪਣੇ ਨਾਲ ਹੈਗਾ ਕਿ ਨਹੀਂ।
ਫਿਰੋਜ਼ਪੁਰ ਜ਼ਿਲ੍ਹੇ ਦੇ ਆਮ ਆਦਮੀ ਪਾਰਟੀ ਦੇ ਸਰਪੰਚ ਵੱਲੋਂ ਕੈਮਰੇ ਅੱਗੇ ਆ ਕੇ ਕੁਝ ਜਿਹੜੇ ਖੁਲਾਸੇ ਕੀਤੇ ਗਏ ਨੇ, ਖਾਸ ਕਰਕੇ ਅਕਾਲੀ ਦਲ ਬਾਦਲ ਦੀ ਜਿਹੜੀ ਭਰਤੀ ਹੈਗੀ ਆ ਉਸ ਨੂੰ ਲੈ ਕੇ ਸਵਾਲ ਜਿਹੜੇ ਚੁੱਕੇ ਗਏ ਨੇ। ਉਹਨਾਂ ਨੇ ਕਿਹਾ ਕਿ ਮੇਰਾ ਵੀ ਜਿਹੜਾ ਹੈ ਭਰਤੀ ਦੇ ਵਿੱਚ ਨਾਂ ਲਿਖ ਦਿੱਤਾ ਗਿਆ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ ਜੋ ਕੁਝ ਇਹਨਾਂ ਦੇ ਵੱਲੋਂ ਕਿਹਾ ਗਿਆ? ਫਿਰ ਜਿਹੜੀ ਉਹ ਬੋਗਸ ਦੀ ਗੱਲ ਜਥੇਦਾਰ ਹਰਪ੍ਰੀਤ ਸਿੰਘ ਹੁਣਾਂ ਨੇ ਵੀ ਕਹੀ ਜਾਂ ਪੁਰਾਣੇ ਐਕਸਪੀਰੀਅੰਸ ਤੋਂ ਹੋਰ ਵੀ ਜਿਹੜੇ ਚਿੰਤਕ ਕਹਿੰਦੇ ਰਹਿੰਦੇ ਨੇ, ਫਿਰ ਕੀ ਉਹਦੇ ਵਿੱਚ ਸੱਚਾਈ ਹੈ?
ਹਾਂਜੀ, ਤੁਸੀਂ ਦੇਖੋ ਹੁਣ ਪੰਜ ਮੈਂਬਰੀ ਭਰਤੀ ਕਮੇਟੀ ਭਰਤੀ ਕਰ ਰਹੀ ਆ, ਉਹ ਥਾਂ ਥਾਂ ਤੇ ਜਾ ਕੇ ਹਰ ਰੋਜ਼ ਉਹਨਾਂ ਦੇ ਸਮਾਗਮ ਹੁੰਦੇ ਆ, ਉਹਦੇ ਵਿੱਚ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਜਿਹੜੀਆਂ ਆਉਂਦੀਆਂ ਨੇ, ਉਹਨਾਂ ਦੀਆਂ ਫੋਟੋਆਂ, ਉਹਨਾਂ ਦੀਆਂ ਵੀਡੀਓਜ਼ ਆ, ਸਾਰਾ ਕੁਝ ਆਉਂਦਾ ਹੈਗਾ। ਉੱਥੋਂ ਫਿਰ ਉਹ ਜਿਹੜੇ ਵੱਖ-ਵੱਖ ਬਲਾਕਸ ਦੇ ਬੰਦੇ ਆਏ ਹੁੰਦੇ ਆ ਉਹਨਾਂ ਨੂੰ ਪਰਚੀਆਂ ਦਿੰਦੇ ਨੇ, ਉਹ ਜਾ ਕੇ ਪਿੰਡਾਂ ਵਿੱਚ। ਸੋ ਇੱਕ ਕੁਝ ਨਜ਼ਰ ਤਾਂ ਆ ਰਿਹਾ ਨਾ ਵੀ ਬਕਾਇਦਾ ਸਰਗਰਮੀ ਟੌਪ ਲੈਵਲ ਤੋਂ ਲੋਅਰ ਲੈਵਲ ਤੱਕ ਜਿਹੜੀ ਹੋ ਰਹੀ ਆ। ਹੁਣ ਇਹਨਾਂ ਬਾਰੇ ਤਾਂ ਆਇਆ ਹੈਗਾ ਵੀ ਕਿਸੇ ਪਿੰਡ ਵਿੱਚ ਕਿਸੇ ਜਥੇਦਾਰ ਨੂੰ ਇਹ ਪਰਚੀਆਂ ਭਰਤੀ ਦੀਆਂ ਦੇ ਕੇ ਆਏ ਔਰ ਉਹਨਾਂ ਦੀ ਮੇਰੇ ਖਿਆਲ ਔਰਤ ਨੇ ਟੋਕਰੇ 'ਚ ਰੱਖ ਕੇ ਉਹ ਪਰਚੀਆਂ ਜਿਹੜੀਆਂ ਖੂਹ ਵਿੱਚ ਸਿੱਟੀਆਂ ਨੇ ਔਰ ਉਹਨੇ ਵੀਡੀਓ ਬਣਾਈ ਆ ਵੀ ਮੈਂ ਪੰਥ ਵਿਰੋਧੀਆਂ ਦੀ ਜਿਹੜੀ ਭਰਤੀ ਅਸੀਂ ਨਹੀਂ ਕਰ ਸਕਦੇ ਨਾ। ਇੱਕ ਪਾਸੇ ਨਜ਼ਰ ਆ ਰਹੀ ਆ ਭਰਤੀ, ਅਸੀਂ ਉਸ ਧੜੇ ਨਾਲ ਸਹਿਮਤ ਹੋਈਏ, ਪੰਜ ਮੈਂਬਰੀ ਕਮੇਟੀ ਨਾਲ, ਉਹਨਾਂ ਦੀ ਰਾਜਨੀਤੀ ਨਾਲ ਸਹਿਮਤ ਹੋਈਏ ਜਾਂ ਨਾ ਹੋਈਏ, ਇਹ ਵੱਖਰੀ ਗੱਲ ਹੈਗੀ ਆ, ਪਰ ਗਰਾਊਂਡ ਤੇ ਉਹ ਸਰਗਰਮੀ ਤਾਂ ਕਰ ਰਹੇ ਆ ਨਾ। ਇੱਕ ਲੱਗ ਰਿਹਾ ਹੈਗਾ ਵੀ ਉਹਨਾਂ ਦੇ ਸਮਾਗਮ ਹੁੰਦੇ ਆ, ਕਦੀ ਰੋਪੜ, ਕਦੇ ਖੰਨੇ, ਕਦੇ ਮਲੇਰਕੋਟਲੇ, ਕਦੇ ਜਲੰਧਰ, ਅੰਮ੍ਰਿਤਸਰ,
ਔਰ ਵੱਡੇ ਇਕੱਠ ਉੱਥੇ ਨਜ਼ਰ ਆਉਂਦੇ ਹੈਗੇ ਮਤਲਬ ਜੇ ਆਪਾਂ ਕਹਿ ਲਈਏ ਕਿ 27 ਲੱਖ ਦੀ ਭਰਤੀ ਜੇ ਆਪਾਂ ਮੰਨ ਲਈਏ ਹੋਈ ਹੋਵੇ ਔਰ ਹੋਈ ਵੀ ਤਕਰੀਬਨ ਆਪਾਂ ਕਹਿ ਲਈਏ ਕਿ 30 ਤੋਂ 45 ਦਿਨ ਦੇ ਅੰਦਰ ਅੰਦਰ ਹੋਵੇ, ਤੇ ਉਹ ਤਾਂ ਪੂਰੇ ਪੰਜਾਬ ਦੇ ਵਿੱਚ ਮੇਲੇ ਵਰਗਾ ਮਾਹੌਲ ਚਾਹੀਦਾ ਨਾ ਫਿਰ ਤਾਂ।
ਆਉਂਦੇ ਆ, ਹਨਾ।
ਮਤਲਬ ਕਿ ਇਕੱਠ ਜਿਹੜੇ ਹੋ ਰਹੇ ਆ, ਇਕੱਠੇ ਹੋ ਕੇ ਲੋਕ ਕਰ ਰਹੇ, ਉਹ ਨਜ਼ਰ ਆਉਣੀ ਚਾਹੀਦੀ ਸੀ।
ਹਾਂਜੀ, ਹੁਣ ਜਿਹੜਾ ਇਹਨਾਂ ਦਾ ਆਇਆ ਦੋਸ਼ ਹੈ, ਇਹਨਾਂ ਨੇ ਵੋਟਰ ਲਿਸਟਾਂ ਕਢਾਈਆਂ, ਕਿਉਂਕਿ ਵੋਟਰ ਲਿਸਟ ਤੁਸੀਂ ਮੇਰੇ ਖਿਆਲ ਆਨਲਾਈਨ ਹੀ ਹੁਣ ਲੈ ਸਕਦੇ ਹੋ ਹਰ ਪਿੰਡ ਦੀ ਨਾ। ਸੋ online voter list Election Commission of India the website ਤੋਂ ਤੁਸੀਂ ਹਲਕਾ ਭਰੋ, ਉਹਦੇ ਤੋਂ ਸਾਰੀ ਵੋਟਰ ਲਿਸਟ ਆ, ਤੁਸੀਂ ਆਪਣਾ ਨਾਂ ਵੀ ਦੇਖ ਸਕਦੇ ਹੋ ਹੁਣ ਵੀ ਮੇਰਾ ਨਾਂ ਵੋਟਰ ਲਿਸਟ 'ਚ ਹੈਗਾ ਜਾਂ ਨਹੀਂ ਹੈਗਾ। ਸੋ ਉਹਨਾਂ ਨੇ ਵੋਟਰ ਲਿਸਟਾਂ ਲਾਈਆਂ, ਉਹਦੇ ਅਗੇਂਸਟ ਆ ਜਿਹੜੇ ਵੀ ਉਹ ਜਿਹੜੀਆਂ ਪਰਚੀਆਂ ਕੱਟ ਦਿੱਤੀਆਂ। ਹੁਣ ਉਹ ਬੰਦਾ ਆਮ ਆਦਮੀ ਪਾਰਟੀ ਦਾ ਫਿਰੋਜ਼ਪੁਰ ਜ਼ਿਲ੍ਹੇ ਦੇ ਕਿਸੇ ਪਿੰਡ ਦਾ ਸਰਪੰਚ ਹੈ, ਉਹਨੂੰ ਸ਼ੋਅ ਕਰਿਆ ਹੋਇਆ ਵੀ ਉਹ ਅਕਾਲੀ ਦਲ ਦਾ ਮੈਂਬਰ ਆ। It means ਘਰੇ ਬੈਠ ਕੇ ਬੋਗਸ ਭਰਤੀ ਹੋਈ ਆ, ਸਿਰਫ ਵੋਟਰ ਲਿਸਟਾਂ ਚੋਂ ਨਾਂ ਕੱਢ ਕੱਢ ਕੇ ਜਿਹਦੇ ਨਾਂ ਤੇ ਸਰਦਾਰ ਜਾਂ ਕੁਝ ਲੱਗਿਆ ਹੋਇਆ। ਉਹਨਾਂ ਨੂੰ ਇਹ ਵੀ ਨਹੀਂ ਦੇਖਿਆ, ਕਿਉਂਕਿ ਜਦੋਂ ਗਲਤੀ ਕਰਦਾ ਬੰਦਾ ਫਿਰ ਗਲਤੀ ਤੇ ਗਲਤੀ ਕਰਦਾ ਨਾ। ਕਿਸੇ ਲੋਕਲ ਨੂੰ ਹੀ ਪੁੱਛ ਲੈਂਦੇ ਵੀ ਯਾਰ ਵੀ ਇਹ ਬੰਦਾ ਆਪਣੇ ਨਾਲ ਹੈਗਾ ਕਿ ਨਹੀਂ, ਉਹ ਦੱਸ ਦਿੰਦਾ ਵੀ ਆਮ ਆਦਮੀ ਪਾਰਟੀ ਦਾ ਇਹ ਤਾਂ ਸਰਪੰਚ ਹੈਗਾ। ਸੋ ਉਹਦੇ ਨਾਂ ਤੇ ਸੋ ਇਹ ਬੋਗਸ ਭਰਤੀ ਬਹੁਤ ਜ਼ਿਆਦਾ ਆ ਹੋਈ ਹੈਗੀ ਆ। ਕਿਤੇ ਨਜ਼ਰ ਹੀ ਨਹੀਂ ਆਇਆ ਵੀ ਬਾਦਲ, ਸੁਖਬੀਰ ਬਾਦਲ ਧੜੇ ਦੀ ਭਰਤੀ ਸ਼ੁਰੂ ਹੋਈ ਹੋਵੇ। ਇੱਕ ਦੋ ਕੁ ਮੀਟਿੰਗਾਂ ਦਾ ਆਪਾਂ, ਇੱਕ ਸੁੱਚਾ ਸਿੰਘ ਲੰਗਾਹ ਦੀ ਮੀਟਿੰਗ ਸੀ ਜਿਹੜੀ ਗੁਰਦੁਆਰੇ 'ਚ ਹੋਈ, ਜਿਹਦਾ ਆਪਾਂ ਪੁਆਇੰਟ ਆਊਟ ਕਰਿਆ ਸੀ ਵੀ ਜੇ ਇਹ ਅਕਾਲ ਤਖਤ ਨੂੰ ਕਹਿ ਰਹੇ ਆ ਸਾਡੀ ਮਾਨਤਾ ਰੱਦ ਹੋਵੇਗੀ ਤਾਂ ਗੁਰਦੁਆਰੇ 'ਚ ਭਰਤੀ ਨਹੀਂ ਹੋਣੀ ਚਾਹੀਦੀ। ਇੱਕ ਕਿਸੇ ਇੱਧਰ ਮਾਲਵਾ ਜ਼ਿਲ੍ਹੇ 'ਚ ਸ਼ਾਇਦ ਮਾਛੀਵਾੜੇ ਦੇ ਲਾਗੇ
ਕਿਸੇ ਮਤਲਬ ਉਹ ਪਰ ਇੰਨੇ ਵੱਡੇ ਲੈਵਲ ਤੇ ਨਹੀਂ ਸੀ ਕਿ ਮਤਲਬ ਇੱਕ ਵੱਡਾ ਇਕੱਠ ਦਾ ਰੂਪ ਧਾਰਨ ਕਰ ਜੇ 100-150 ਬੰਦਾ ਇਕੱਠਾ ਹੋ ਜੇ, ਉਹਨੂੰ ਆਪਾਂ ਇਕੱਠ ਉਸ ਹਿਸਾਬ ਦਾ ਨਹੀਂ ਕਹਿ ਸਕਦੇ।
100-150 ਬੰਦਾ, ਸੁੱਚਾ ਸਿੰਘ ਲੰਗਾਹ ਵਾਲੀ ਮੀਟਿੰਗ ਵਿੱਚ ਵੀ ਵੱਧ ਤੋਂ ਵੱਧ 200 ਬੰਦਾ ਸੀਗਾ। ਇੱਥੇ ਇਹਨਾਂ ਦੀ ਪੰਜ ਮੈਂਬਰੀ ਭਰਤੀ ਔਰ ਪੰਜੇ ਮੈਂਬਰ ਆ ਰਹੇ ਆ, ਹਰੇਕ ਸਟੇਜ ਤੇ ਪੰਜੇ ਮੈਂਬਰ ਆ ਰਹੇ ਆ, ਉਹ ਸੰਬੋਧਨ ਕਰਦੇ ਹੈਗੇ ਆ ਔਰ ਵੱਡੀ ਪੱਧਰ ਤੇ ਲੋਕਲ ਬੰਦੇ ਆ ਜਿਹੜੇ ਵਿਚਾਰ ਦਿੰਦੇ। ਹੁਣ ਰੋਪੜ ਦੀ ਭਰਤੀ ਦਾ ਆਇਆ, ਰੋਪੜ ਦੀ ਭਰਤੀ ਵਿੱਚ ਉੱਥੇ ਆਮ ਲੋਕਾਂ ਨੂੰ ਟਾਈਮ ਦਿੱਤਾ ਗਿਆ, ਉੱਠ ਕੇ ਚੰਦੂ ਮਾਜਰੇ ਦੇ ਖਿਲਾਫ ਬੋਲੇ ਆ ਵੀ ਚੰਦੂ ਮਾਜਰੇ ਵੀ ਤੁਸੀਂ ਵੀ ਅਕਾਲੀ ਦਲ ਦੇ ਨਾਲ ਸੀ ਸ਼ਾਮਲ, ਤੁਸੀਂ ਉਹ ਮਲਾਈਆਂ ਖਾਧੀਆਂ ਨੇ, ਹਨਾ। ਲੋਕ ਬੋਲੇ ਆ ਉਹਨਾਂ ਦੇ ਖਿਲਾਫ। It means time ਦੇ ਰਹੇ ਹੋ, ਉਹ ਡਿਸੈਂਟ ਨੂੰ, ਜਿਹੜਾ ਵਿਰੋਧ ਆ ਉਹਨੂੰ ਟਾਈਮ ਦੇ ਰਿਹਾ ਹੈਗਾ। ਇਹੋ ਹੀ ਡੈਮੋਕ੍ਰੈਟਿਕਲੀ ਹੁੰਦਾ ਵੀ ਜਿਹੜੇ ਤੁਹਾਡੇ ਵਿਰੋਧੀ ਆ ਉਹਨੂੰ ਵੀ ਸੇਮ ਸਟੇਜ ਤੇ ਟਾਈਮ ਦਿਓ। ਜੇ ਉਹਨਾਂ ਦੀਆਂ ਵਰਤਮਾਨ ਲੀਡਰਸ਼ਿਪ ਬਾਰੇ ਕੋਈ ਗਲਤੀਆਂ ਬਾਰੇ ਗੱਲਾਂ ਕਹਿਣ ਦਾ ਹੱਕ ਹੈ, ਉਹਨਾਂ ਨੂੰ ਹੋਣਾ ਚਾਹੀਦਾ। ਸੋ ਫਿਰੋਜ਼ਪੁਰ ਜ਼ਿਲ੍ਹੇ ਦਾ ਆਮ ਆਦਮੀ ਪਾਰਟੀ ਦਾ ਸਰਪੰਚ ਕੈਮਰੇ ਅੱਗੇ ਦੋਸ਼ ਲਾ ਰਿਹਾ ਹੈ ਵੀ ਮੇਰਾ ਨਾਂ ਅਕਾਲੀ ਦਲ ਦੇ ਮੈਂਬਰ ਵਜੋਂ ਸ਼ੋਅ ਕੀਤਾ ਗਿਆ। ਉਹਨੇ ਪਰਚੀ ਵੀ ਦਿਖਾਈ ਆ ਔਰ ਜਿਹਦੇ ਵਿੱਚ ਉਹ ਕਹਿੰਦਾ ਵੀ ਮੇਰੇ ਸਾਈਨ ਵੀ ਹੈ ਨਹੀਂ ਇਹ, ਹਨਾ। ਇੱਕ ਹੋਰ ਉਹਦੇ ਮੁੰਡੇ ਦੇ ਸਾਈਨ ਹੈ, ਉਹ ਕਹਿੰਦਾ ਮੇਰਾ ਬੇਟਾ ਇੰਗਲਿਸ਼ ਵਿੱਚ ਸਾਈਨ ਕਰਦਾ, ਉਹਦੇ ਪੰਜਾਬੀ 'ਚ ਸਾਈਨ ਕੀਤੇ ਹੋਏ ਆ। ਸੋ it means bogus ਭਰਤੀ ਦੀਆਂ ਜਿਹੜੀਆਂ ਪਰਤਾਂ ਨੇ ਖੁੱਲਣੀਆਂ ਸ਼ੁਰੂ ਹੋ ਗਈਆਂ। ਅੱਗੇ ਦੇਖੋ ਵੀ ਭਲਾ ਹੁਣ ਉਹਨਾਂ ਨੇ ਪ੍ਰਧਾਨ ਚੁਣ ਲਿਆ, ਹੁਣ ਉਹਨਾਂ ਨੂੰ ਕੋਈ ਪਰਵਾਹ ਨਹੀਂ,
ਲੋੜ ਹੀ ਨਹੀਂ ਹੈਗੀ।